ਕੁੜੀਏ ਨੀ ਰੂਪ ਤੇਰੇ ਤੇ ਸਦਾ
ਮਹਿੰਦੀ ਨੀ ਘਰ ਪਾੜੇ ਦੇ ਸਦਾ ਜਵਾਨੀ ਰਹਿੰਦੀ ਨੀ ਘਰ।
ਵੇਖ ਸ਼ੌਕੀਨਾ ਖੜ ਕੇ ਗਿੱਧਾ ਜੱਟੀਆਂ।
ਵੇਖ ਮੁੰਡਿਆ ਖੜ ਕੇ ਤੂੰ ਗਿੱਧਾ ਮਲਵੈਣ ਦਾ।
ਤੇਰੀ ਗਾਨੀ ਦੇ ਚਮਕਣ ਮਣਕੇ ਨੀ ਝਾਂਜਰ ਛਣਕ ਪਈ।
ਦਲਿੱਦਰ ਆ ਦਲਿੱਦਰ ਜਾ ਦਲਿੱਦਰ ਦੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਸਭ ਤੋਂ ਪਹਿਲਾਂ ਤੁਹਾਨੂੰ ਤੇ ਤੁਹਾਡੇ ਸਾਰੇ ਪਰਿਵਾਰ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ। ਸੋ ਅੱਜ ਆਪਣੇ ਘਰੇ ਹੈਗੀ ਆ ਲੋਹੜੀ। ਸੋ ਸਾਰੀਆਂ ਬੀਬੀਆਂ ਆਈਆਂ, ਸੋ ਸਾਰੇ ਜਾਣੇ ਆਪਦਾ ਇੰਜੋਏ ਕਰਨਗੇ, ਨਾਲੇ ਲੋਹੜੀ ਬਾਲਾਂਗੇ ਆਪਾਂ, ਨਾਲੇ ਖਾਵਾਂਗੇ ਪੀਵਾਂਗੇ, ਨੱਚਾਂਗੇ ਟੱਪਾਂਗੇ।
ਤੇ ਬੇਬੇ?
ਬੇਬੇ ਹੋਣੀ ਪੂਰੀਆਂ ਬੋਲੀਆਂ ਪਾਉਣਗੇ।
ਆਓ ਬੈਠੇ।
ਸੋ ਆਪਾਂ ਬੀਬੀਆਂ ਦਾ ਪ੍ਰੋਗਰਾਮ ਵੀ ਰੱਖਿਆ ਹੋਇਆ ਕਿ ਬੀਬੀਆਂ ਸਾਰੇ ਆਪਦਾ ਇੰਜੋਏ ਕਰਨ, ਖਾਣ ਪੀਣ, ਨੱਚਣ, ਗਿੱਧਾ ਗੁੱਧਾ ਪਾਉਣ, ਹਨਾ। ਸੋ
ਅਜੇ ਆਈ ਜਾਂਦੇ, ਹੋਰ ਵੀ ਆਉਣਾ ਨਾ।
ਆਪਾਂ ਸਾਰੇ ਪਿੰਡ 'ਚ ਕਹਿ ਕੇ ਆਂਤਾ। ਅੱਜ ਵੇਖੀਂ ਨਾਨੀ ਦਾ ਤੇ ਬੇਬੇ ਦਾ ਤੇ ਮੁਕਾਬਲਾ ਹੋਣਾ ਹੀ, ਬਾਕੀ ਸਾਰਿਆਂ ਦਾ ਵੀ ਹੋਣਾ ਹੀ ਆ। ਸੋ ਮੌਸਮ ਠੰਡ ਬਹੁਤ ਅੱਜ। ਤੇ ਉਧਰ ਭੁਜੀਆ ਬਦਾਨਾ ਚੱਲੀ ਜਾਂਦਾ, ਉਹ ਦਿਖਾ ਕੇ ਆਈਏ। ਓਏ, ਉਹ ਜੋਨੀ ਆ ਗਿਆ।
ਮਾਸੀ ਜੀ।
ਸਤਿ ਸ੍ਰੀ ਅਕਾਲ। ਲੈ ਉਹ ਵੇਖੀਂ, ਲੈ। ਓਏ ਡਰਦੀ ਨਹੀਂ ਪਈ ਇਹ?
ਹਾਂ, ਹੋਰ। ਆਂਟੀ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਭੁਜੀਆ ਬਦਾਨਾ ਕਿਆ ਏ? ਲੋਹੜੀ ਬਾਲਣ ਲੱਗੇ ਹੁਣ। ਮੰਮੀ ਕਹਿੰਦੀ ਬਲ ਜੇ ਕਿਤੇ ਵਿੱਚ ਹੀ ਨਾ ਰਹਿ ਜੇ। ਬਾਲ ਦੋ ਚੰਗੀ ਤਰ੍ਹਾਂ। ਇਹ ਵੈਰੀ ਗੁੱਡ। ਬੇਬੇ ਉਧਰ ਪੂਰੀਆਂ ਗੱਲਾਂ ਬਾਤਾਂ ਵੀ ਮਾਰੀ ਜਾਂਦੀ ਆ। ਇਹ ਆਓ ਚੈੱਕ, ਸਤਿ ਸ੍ਰੀ ਅਕਾਲ। ਬੇਬੇ ਵੇਖਦੀ ਪਈ ਕੌਣ ਆ ਗਿਆ ਤੇ ਕੌਣ ਰਹਿ ਗਿਆ। ਲਓ ਜੀ, ਤਿਲ ਆਪਣੇ ਇੱਧਰ ਨੇ ਤੇ ਹੁਣ ਤਿਲ ਸਿੱਟਣੇ ਆ। ਵਰਤਾ ਦੂੰ ਸਾਰਿਆਂ ਨੂੰ ਤਿਲ ਕਰਾਂ ਦੀ, ਵਰਤਾ ਦੂੰ ਕਰਾਂ ਦੀ ਸਾਰਿਆਂ ਨੂੰ ਤਿਲ। ਮੈਨੂੰ ਆਏਂ ਆਪਣੀ ਓਨੇ ਟਾਈਮ ਨੂੰ ਲੋਹੜੀ ਨਾ ਬਲ ਜੇ ਸਾਰੀ। ਲਓ ਜੀ, ਵਾਰੀ ਵਾਰੀ ਸਾਰਿਆਂ ਨੂੰ ਆਪਾਂ ਤਿਲ ਵਰਤਾ ਦੇਣੇ ਜੇ। ਦਲਿੱਦਰ ਜਾ।
ਦਲਿੱਦਰ ਆ।
ਨਹੀਂ ਨਹੀਂ, ਦਲਿੱਦਰ ਜਾ ਭੇਜਣਾ, ਦਲਿੱਦਰ ਨੂੰ ਲਿਆਉਣਾ ਥੋੜ੍ਹੀ ਆਪਾਂ।
ਦਲਿੱਦਰ ਆ ਦਲਿੱਦਰ ਜਾ, ਦਲਿੱਦਰ ਦੀ ਜੜ ਚੁੱਲ੍ਹੇ ਪਾ।
ਤੁਸੀਂ ਬਹਿ ਜਾਓ।
ਦਲਿੱਦਰ ਜਾ, ਦਲਿੱਦਰ ਦੀ ਜੜ ਚੁੱਲ੍ਹੇ ਪਾ।
ਬੇਬੇ, ਤੂੰ ਨਹੀਂ ਦਲਿੱਦਰ ਭਜਾਉਣਾ?
ਮੁੱਠ 'ਚ ਫੜੀ ਬੈਠੀ, ਮੈਂ ਕਿਹਾ ਹੌਲੀ ਹੌਲੀ ਭਜਾਊ।
ਹਾਂਜੀ, ਕੀ ਸਟਾਰਟ ਕਰੀਏ?
ਸਟਾਰਟ ਕਰ ਦਿਓ ਭਾਈ, ਜਿਹੜਾ ਕੁਛ ਕਹੇ।
ਆ ਓਏ, ਮੈਂ ਤੇ ਦਲਿੱਦਰ ਭਜਾਇਆ ਨਹੀਂ। ਚਲ ਆ ਲੇਟ ਆਪਾਂ ਹੀ ਉੱਠਦੇ ਆਂ ਤਾਂ ਦਲਿੱਦਰ ਭਜਾਈਏ। ਈਸਰਾ ਦਲਿੱਦਰ ਜਾ। ਲਓ ਜੀ, ਸਾਰੇ ਜਾਣੇ ਦਲਿੱਦਰ ਨੂੰ ਭਜਾ ਰਹੇ ਆ। ਆਂਟੀ, ਈਸਰ ਕੌਣ ਆ ਜਿਹਨੂੰ ਬੁਲਾ ਰਹੇ, ਈਸਰਾ ਦਲਿੱਦਰ ਜਾ?
ਈਸਰ ਦਾ ਤਾਂ ਮੈਨੂੰ, ਮੈਂ ਤਾਂ ਮੇਰੇ ਪਿਓ ਨੂੰ ਨਹੀਂ ਪਤਾ ਹੋਣਾ ਕੌਣ।
ਹਾਂਜੀ, ਕਿਵੇਂ, ਈਸਰ ਕੌਣ ਆ?
ਈਸਰ ਗੋਗੋਆਣੀ ਆ, ਸਾਡੇ ਸੁਖਦੇਵ ਦੇ ਮੇਰੇ ਭਰਾ ਦਾ ਸਹੁਰਾ।
ਮਾਸੀ ਸਾਡੇ ਬਹੁਤ ਦੂਰੋਂ ਆਏ, ਸਭ ਤੋਂ ਲੇਟ ਆਉਂਦੇ ਹੋਏ।
ਲੇਟ ਆਏ ਆ ਵਿਚਾਰੇ, ਇੰਨਾ ਲੰਮਾ ਸਫ਼ਰ ਸੀਗਾ ਇਹਨਾਂ ਦਾ ਵਿਚਾਰਿਆਂ ਦਾ। ਸਹੀ ਸਲਾਮਤ ਆਏ, ਰਾਹ 'ਚ ਕੋਈ ਪਰੇਸ਼ਾਨੀ ਤਾਂ ਨਹੀਂ?
ਉਹ ਸਾਹਮਣੇ ਘਰ ਆ।
ਵੇਲਣੇ ਬਣ ਕੇ ਪਰੌਣੀ
ਛਾਈਂ ਨੀ ਵੇਲਣੇ, ਬਣ ਕੇ ਪਰੌਣੀ ਛਾਈਂ ਨੀ ਵੇਲਣੇ, ਬਣ ਕੇ ਪਰੌਣੀ ਛਾਈਂ ਨੀ ਵੇਲਣੇ, ਬਣ ਕੇ ਪਰੌਣੀ ਛਾਈਂ ਨੀ ਵੇਲਣੇ।
ਭੈਣਾਂ ਭੈਣਾਂ ਅਸੀਂ ਕਦੇ ਨਾ ਲੜੀਆਂ, ਸਾਟੂ ਮਰ ਕੇ ਬਹਿ ਕੇ ਕੋਲਾਂ
ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਬੋਲਦੀਆਂ।
ਛੰਨਾ ਭਰਿਆ ਨੀ ਜਵੈਣ ਦਾ, ਵੇਖ ਮੁੰਡਿਆ ਖੜ ਕੇ ਤੂੰ ਗਿੱਧਾ ਮਲਵੈਣ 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 ਦਾ।
ਫੇਰ ਨਾ ਆਇਆ ਨੀ ਸੱਸ ਮੇਰੀ ਨਿੱਤ ਪੁੱਛਦੀ, ਤੇਰਾ ਬਾਪੂ ਫੇਰ ਨਾ ਆਇਆ, ਸੱਸ ਮੇਰੀ ਨਿੱਤ ਪੁੱਛਦੀ, ਤੇਰਾ ਬਾਪੂ ਫੇਰ ਸੱਗੀ ਸਿਰ ਤੇ ਸਜਾ ਕੇ, ਬਾਹੀਂ ਲਾਲ ਚੂੜਾ ਪਾ ਕੇ, ਸੱਗੀ ਸਿਰ ਤੇ ਸਜਾ ਕੇ, ਬਾਹੀਂ ਲਾਲ ਚੂੜਾ ਪਾ ਕੇ, ਮੇਰੀ ਗਾਨੀ ਦੇ ਚਮਕਣ ਮਣਕੇ ਨੀ ਝਾਂਜਰ ਛਣਕ ਪਈ। ਜਦੋਂ ਨੱਚੀ ਮੈਂ ਪਟੋਲਾ ਬਣ ਕੇ ਨੀ ਝਾਂਜਰ ਛਣਕ ਪਈ। ਜਦੋਂ ਨੱਚੀ ਮੈਂ ਪਟੋਲਾ ਬਣ ਕੇ ਝਾਂਜਰ ਛਣਕ ਪਈ। ਜਦੋਂ ਨੱਚੀ ਮੈਂ ਪਟੋਲਾ ਬਣ ਕੇ ਝਾਂਜਰ ਛਣਕ ਪਈ।
ਨੀ ਤੂੰ ਤਾਂ ਕੁੜੀਏ ਅੰਬ ਦਾ ਬੂਟਾ, ਮੈਂ ਕੇਲਾ ਬਣ ਜਾਵਾਂ, ਨੀ ਚੁਗ ਚੁਗ ਤੇਰੇ ਨਾਲ ਦੀ ਲੱਗ ਜਾਂ, ਰਤੀ ਫਰਕ ਨਾ ਪਾਵਾਂ ਤੇਰੀ ਨਾਕੀ ਦਾ। ਭਰ ਕੇ ਜਹਾਜ਼
ਚੜਾਵਾਂ ਤੇਰੀ ਨੇਕੀ ਦਾ, ਭਰ ਕੇ ਜਹਾਜ਼ ਚੜਾਵਾਂ ਤੇਰੀ ਨੇਕੀ ਦਾ, ਭਰ ਕੇ ਜਹਾਜ਼ ਚੜਾਵਾਂ ਤੇਰੀ ਨੇਕੀ ਦਾ, ਭਰ ਕੇ ਜਹਾਜ਼ ਚੜਾਵਾਂ ਤੇਰੀ ਨੇਕੀ ਦਾ, ਭਰ ਕੇ ਜਹਾਜ਼ ਚੜਾਵਾਂ ਤੇਰੀ।
ਤੂੰ ਤਾਂ ਕੁੜੀਏ ਅੰਬ ਦਾ ਬੂਟਾ, ਮੈਂ ਕੇਲਾ ਬਣ ਜਾਵਾਂ, ਨੀ ਚੁੱਕ ਚੁੱਕ ਤੇਰੇ ਨਾਲ ਲੱਗ ਜਾਂ, ਰਤੀ ਫਰਕ ਨਾ ਪਾਵਾਂ ਤੇਰੀ ਫੋਟੋ ਤੇ, ਬਹਿ ਕੇ
ਦਿਲ ਪਰਚਾਵਾਂ ਤੇਰੀ ਫੋਟੋ ਤੇ, ਬਹਿ ਕੇ ਦਿਲ ਪਰਚਾਵਾਂ ਤੇਰੀ ਫੋਟੋ ਤੇ, ਬਹਿ ਕੇ ਦਿਲ ਪਰਚਾਵਾਂ ਤੇਰੀ ਫੋਟੋ ਤੇ, ਬਹਿ ਕੇ ਦਿਲ ਪਰਚਾਵਾਂ ਤੇਰੀ ਫੋਟੋ ਤੇ, ਬਹਿ ਕੇ ਦਿਲ ਪਰਚਾਵਾਂ।
ਤੇਰੀਆਂ ਬਰਮਾਂ ਨੂੰ ਪੱਕੀ ਲਾਜ ਬਣਾਵਾਂ ਨੀ ਤੇਰੀਆਂ ਬਰਮਾਂ ਨੂੰ।
ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ ਹੁਣ ਬਣੀਆਂ।
ਬਣ ਠਣ ਕੇ ਮੁਟਿਆਰਾਂ ਆਈਆਂ, ਬਣ ਠਣ ਕੇ ਮੁਟਿਆਰਾਂ ਆਈਆਂ, ਆਈਆਂ ਪਟੋਲਾ ਬਣ ਕੇ ਬਈ ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਬਾਹੀਂ ਚੂੜਾ ਛਣਕੇ, ਗਿੱਧਾ ਜੱਟੀਆਂ ਦਾ। ਵੇਖ ਸ਼ੌਕੀਨਾ ਖੜ ਕੇ ਗਿੱਧਾ ਜੱਟੀਆਂ ਦਾ, ਵੇਖ ਸ਼ੌਕੀਨਾ ਖੜ ਕੇ ਗਿੱਧਾ ਜੱਟੀਆਂ ਦਾ, ਵੇਖ ਸ਼ੌਕੀਨਾ ਖੜ ਕੇ ਗਿੱਧਾ ਜੱਟੀਆਂ ਦਾ, ਵੇਖ ਸ਼ੌਕੀਨਾ ਖੜ ਕੇ ਗਿੱਧਾ ਜੱਟੀਆਂ ਦਾ। ਲੱਡੂ ਵੱਟੇ ਵੀ ਬਥੇਰੇ, ਲੱਡੂ ਖਾਧੇ ਵੀ ਬਥੇਰੇ, ਲੱਡੂ ਵੱਟੇ ਵੀ ਬਥੇਰੇ, ਲੱਡੂ ਖਾਧੇ ਵੀ ਬਥੇਰੇ। ਅੱਜ ਲੱਗ ਜੂ ਪਤਾ ਨੀ ਤੂੰ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ ਨੀ ਤੂੰ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ ਨੀ ਤੂੰ ਨੱਚ ਬਰਾਬਰ ਮੇਰੇ, ਅੱਜ ਲੱਗ ਜੂ।
ਕਾਈ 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 ਆਪਾਂ ਦੋਵੇਂ ਨੱਚੀਏ,
ਨਨਾਣ ਤੇ ਭਰਜਾਈ ਆਪਾਂ ਦੋਵੇਂ ਨੱਚੀਏ, ਨਨਾਣ ਤੇ ਭਰਜਾਈ ਆਪਾਂ ਦੋਵੇਂ ਨੱਚੀਏ, ਨਨਾਣ ਤੇ ਭਰਜਾਈ ਆਪਾਂ ਦੋਵੇਂ ਨੱਚੀਏ, ਨਨਾਣ ਤੇ ਭਰਜਾਈ।
ਸ਼ਗਨ ਮਨਾਵਾਂ, ਕਈ ਦਿਨ ਹੋ ਗਏ ਪਾਉਂਦੀ ਨੂੰ ਬੇਟੇ ਦੇ, ਸ਼ਗਨ ਮਨਾਉਂਦੀ ਨੂੰ ਬੇਟੇ ਦੇ,
ਬੇਟੇ ਦੇ ਸ਼ਗਨ ਮਨਾਉਂਦੀ ਨੂੰ
ਬੇਟੇ ਦੇ ਸ਼ਗਨ ਮਨਾਉਂਦੀ ਨੂੰ, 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 ਬੇਟੇ ਦੇ ਸ਼ਗਨ ਮਨਾਉਂਦੀ ਨੂੰ।
ਆ ਨੀ ਸਨੱਕੀਏ ਨੂੰਹ ਸੱਸ ਨੱਚੀਏ, ਆ ਨੀ ਸਨੱਕੀਏ ਨੂੰਹ ਸੱਸ ਨੱਚੀਏ, ਆ ਨੀ ਸਨੱਕੀਏ ਨੂੰਹ ਸੱਸ ਨੱਚੀਏ, ਆ ਨੀ ਸਨੱਕੀਏ ਨੂੰਹ ਸੱਸ ਨੱਚੀਏ।
ਉਹ ਧਰਤੀ ਨਸੀਬਾਂ ਵਾਲੀ, ਜਿੱਥੇ ਨੂੰਹ ਸੱਸ ਨੱਚੀਆਂ। ਉਹ ਧਰਤੀ ਨਸੀਬਾਂ ਵਾਲੀ, ਜਿੱਥੇ ਨੂੰਹ ਸੱਸ ਨੱਚੀਆਂ। ਉਹ ਧਰਤੀ ਨਸੀਬਾਂ।
ਨੀ ਮੈਂ ਨੱਚਾਂ, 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 ਨੀ ਮੈਂ ਨੱਚਦੀ ਨਾ ਥੱਕਾਂ, ਨੀ ਮੈਂ ਨੱਚਾਂ, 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 ਨੀ ਮੈਂ ਅੱਗ ਵਾਂਗੂ ਮੱਚਾਂ, ਦੇਵਾਂ ਗੇੜਾ ਕੁੜੀਓ। ਨੀ ਮੈਂ ਨੱਚ ਨੱਚ ਪੱਟ
ਦਿਆਂ ਵਿਹੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦਿਆਂ ਵਿਹੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦਿਆਂ ਵਿਹੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦਿਆਂ ਵਿਹੜਾ ਕੁੜੀਓ।
ਦਰਵਾਜ਼ਾ ਹੋਵੇ ਲੱਕੜ ਦਾ ਤੇ ਸੋਨੇ ਦੀਆਂ ਪੌੜੀਆਂ, ਗਿੱਧੇ ਦੇ ਵਿੱਚ ਨੱਚਦੀਆਂ ਨੇ ਦੋਵੇਂ ਭੈਣਾਂ ਸੋਹਣੀਆਂ।
ਗਿੱਧੇ ਦੇ ਵਿੱਚ ਨੱਚਦੀਆਂ ਨੇ ਦੋਵੇਂ ਭੈਣਾਂ ਸੋਹਣੀਆਂ। ਗਿੱਧੇ ਦੇ ਵਿੱਚ ਨੱਚਦੀਆਂ ਨੇ ਦੋਵੇਂ ਭੈਣਾਂ ਸੋਹਣੀਆਂ। ਗਿੱਧੇ ਦੇ ਵਿੱਚ ਨੱਚਦੀਆਂ ਨੇ ਦੋਵੇਂ ਭੈਣਾਂ ਸੋਹਣੀਆਂ।
ਹੱਸ ਲੋ ਨੀ
ਕੁੜੀਓ, ਖੇਡ ਲੋ ਨੀ ਕੁੜੀਓ,
ਹੱਸਣਾ ਖੇਡਣਾ
ਰਹਿ ਜਾਊਗਾ, ਕੋਈ ਪੜ੍ਹਿਆ ਸ਼ੌਕੀਨ ਮੁੰਡਾ ਲੈ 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 ਜਾਊਗਾ।
ਮਹਿੰਦੀ ਨੀ ਘਰ ਪਾੜੇ ਦੇ, ਸਦਾ ਜਵਾਨੀ ਰਹਿੰਦੀ ਨੀ
ਘਰ ਪਾੜੇ ਦੇ, ਸਦਾ ਜਵਾਨੀ ਰਹਿੰਦੀ ਨੀ ਘਰ ਪਾੜੇ ਦੇ, ਸਦਾ ਜਵਾਨੀ ਰਹਿੰਦੀ ਨੀ ਘਰ ਪਾੜੇ ਦੇ, ਸਦਾ ਜਵਾਨੀ ਰਹਿੰਦੀ ਨੀ ਘਰ ਪਾੜੇ ਦੇ, ਸਦਾ ਜਵਾਨੀ ਰਹਿੰਦੀ ਨੀ ਘਰ ਪਾੜੇ ਦੇ, ਸਦਾ ਜਵਾਨੀ ਰਹਿੰਦੀ ਨੀ ਘਰ ਪਾੜੇ ਦੇ।
ਜਹਾਜ਼ਾਂ ਦੇ ਤਰਪਈਏ ਟੁੱਟ ਜਾਣ, ਚਾਰੇ ਟੁੱਟ ਜਾਣ ਬਾਹੀਆਂ ਵੇ ਗੱਭਰੂ ਤੈਂ ਢੋਲੇ।
ਨਾਰਾਂ ਦੇਣ ਦੁਹਾਈਆਂ ਵੇ ਗੱਭਰੂ ਤੈਂ ਢੋਲੇ, ਨਾਰਾਂ ਦੇਣ ਦੁਹਾਈਆਂ ਵੇ ਗੱਭਰੂ ਤੈਂ ਢੋਲੇ, ਨਾਰਾਂ ਦੇਣ ਦੁਹਾਈਆਂ ਵੇ ਗੱਭਰੂ ਤੈਂ ਢੋਲੇ, ਨਾਰਾਂ ਦੇਣ ਦੁਹਾਈਆਂ ਵੇ ਗੱਭਰੂ।
ਨਾ ਡਾਕਾ ਨਾ ਚੋਰੀ ਸਹੁਰੇ ਕੈਦ ਕੱਟੀ।
ਨਾ ਡਾਕਾ ਨਾ ਚੋਰੀ ਸਹੁਰੇ ਕੈਦ ਕੱਟੀ, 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 ਨਾ ਡਾਕਾ ਨਾ ਚੋਰੀ ਸਹੁਰੇ ਕੈਦ ਕੱਟੀ।
ਵੀਰ ਮੇਰੇ ਨੇ ਗੰਨੇ ਲਿਆਂਦੇ, ਗੰਨੇ ਲਿਆਂਦੇ ਚੂਪਣ ਨੂੰ, ਰੱਬ ਦਿੱਤੀ ਭਤੀਜੀ, ਦਿੱਤੀ ਭਤੀਜੀ ਚੁੱਕਣ ਨੂੰ, ਰੱਬ ਦਿੱਤੀ ਭਤੀਜੀ, ਦਿੱਤੀ ਭਤੀਜੀ ਚੱਕਣ ਨੂੰ, ਰੱਬ ਦਿੱਤੀ ਭਤੀਜੀ, ਦਿੱਤੀ ਭਤੀਜੀ ਚੱਕਣ ਨੂੰ, ਰੱਬ ਦਿੱਤੀ ਭਤੀਜੀ, ਦਿੱਤੀ ਭਤੀਜੀ ਚੱਕਣ ਨੂੰ, ਰੱਬ ਦਿੱਤੀ ਭਤੀਜੀ।
ਅਸਾਂ ਕੁੜੀਏ ਨੀ ਤੈਨੂੰ ਨੱਚਦੀ ਵੇਖਣਾ, ਅਸਾਂ ਕੁੜੀਏ ਨੀ ਤੈਨੂੰ ਨੱਚਦੀ ਵੇਖਣਾ। ਮੰਨ ਲੈ ਕਿਸੇ ਦਾ ਕਹਿਣਾ ਕੁੜੀਏ ਨੀ, ਰੂਪ ਤੇਰੇ
ਤੇ ਸਦਾ ਨਹੀਂ ਰਹਿਣਾ ਕੁੜੀਏ ਨੀ, ਰੂਪ ਤੇਰੇ ਤੇ ਸਦਾ ਨਹੀਂ ਰਹਿਣਾ ਕੁੜੀਏ ਨੀ, ਰੂਪ ਤੇਰੇ ਤੇ ਸਦਾ ਨਹੀਂ ਰਹਿਣਾ ਕੁੜੀਏ ਨੀ, ਰੂਪ ਤੇਰੇ ਤੇ ਸਦਾ ਨਹੀਂ ਰਹਿਣਾ ਕੁੜੀਏ ਨੀ, ਰੂਪ ਤੇਰੇ ਤੇ ਸਦਾ ਨਹੀਂ ਰਹਿਣਾ ਕੁੜੀਏ ਨੀ, ਰੂਪ ਤੇਰੇ ਤੇ ਸਦਾ ਨਹੀਂ ਰਹਿਣਾ ਕੁੜੀਏ ਨੀ, ਰੂਪ ਤੇਰੇ।
ਤੇ ਸਦਾ ਨੀ, ਰਹਿਣਾ ਕੁੜੀਏ ਨੀ ਰੂਪ ਤੇਰੇ ਤੇ ਸਦਾ ਨੀ, ਰਹਿਣਾ ਕੁੜੀਏ ਨੀ ਰੂਪ ਤੇਰੇ ਤੇ ਸਦਾ।
ਲਿਆ ਦੇ, ਛੈਣੇ ਮੁੰਡਿਆ ਵੇ ਛੰਨਾ ਵੇਚ ਕੇ
ਲਿਆ ਦੇ, ਛੈਣੇ ਮੁੰਡਿਆ ਵੇ ਛੰਨਾ ਵੇਚ ਕੇ ਲਿਆ ਦੇ, ਛੈਣੇ ਮੁੰਡਿਆ ਵੇ ਛੰਨਾ ਵੇਚ ਕੇ ਲਿਆ ਦੇ, ਛੈਣੇ ਮੁੰਡਿਆ ਵੇ ਛੰਨਾ ਵੇਚ ਕੇ ਲਿਆ ਦੇ, ਛੈਣੇ ਮੁੰਡਿਆ ਵੇ ਛੰਨਾ ਵੇਚ ਕੇ ਲਿਆ ਦੇ, ਛੈਣੇ ਮੁੰਡਿਆ।
ਓ ਸਈਓ ਨੀ ਮੇਰੀ ਕਰਤੂਤ ਮੀਤ ਦੀ, ਸਾਂਭ ਲਾ
ਹਵੇਲੀ ਜਿੰਦ ਜਾਂਦੀ ਆਵੇ ਗੀਤ ਦੀ, ਸਾਂਭ ਲਾ ਹਵੇਲੀ ਜਿੰਦ ਜਾਂਦੀ ਆਵੇ ਗੀਤ ਦੀ, ਸਾਂਭ ਲਾ ਹਵੇਲੀ ਜਿੰਦ ਜਾਂਦੀ ਆਵੇ ਗੀਤ ਦੀ।
ਵੇ ਵੀਰਾਂ ਬਾਝ ਨਾ ਸੌਂਦੀਆਂ ਭੈਣਾਂ, ਕਾਵਾਂ ਬਾਝ ਬਨੇਰੇ ਕਰਦੀ
ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ।
ਚੱਲੇ ਨੀ ਗੋਰੀਏ
ਪੌਰ ਚੀਨ ਨੂੰ, ਚੱਲੇ ਨੀ ਗੋਰੀਏ ਪੌਰ ਚੀਨ ਨੂੰ, ਚੱਲੇ ਨੀ ਗੋਰੀਏ ਪੌਰ ਚੀਨ ਨੂੰ, ਚੱਲੇ ਨੀ ਗੋਰੀਏ ਪੌਰ ਚੀਨ ਨੂੰ, ਚੱਲੇ ਨੀ ਗੋਰੀਏ ਪੌਰ ਚੀਨ ਨੂੰ, ਚੱਲੇ ਨੀ ਗੋਰੀਏ ਪੌਰ ਚੀਨ ਨੂੰ, ਚੱਲੇ ਨੀ ਗੋਰੀਏ ਪੌਰ ਚੀਨ ਨੂੰ, ਚੱਲੇ ਨੀ। ਲਿਆ ਬੱਕਰੀ ਦੁੱਧ ਰਿੜਕਾਂ ਵੇ, ਲਿਆ ਬੱਕਰੀ ਦੁੱਧ ਰਿੜਕਾਂ ਵੇ, ਬੱਕਰੀ ਦੁੱਧ ਰਿੜਕਾਂ ਵੇ, ਲਿਆ ਬੱਕਰੀ ਦੁੱਧ ਰਿੜਕਾਂ ਵੇ, ਲਿਆ ਬੱਕਰੀ ਦੁੱਧ ਰਿੜਕਾਂ ਵੇ, ਲਿਆ ਬੱਕਰੀ ਦੁੱਧ ਰਿੜਕਾਂ ਵੇ। ਮਾਰ ਕੱਢਾਂ ਨਾਲੇ ਰੋਵਾਂ, ਮਾਰ ਖੰਡ ਦੇ ਗਿਆ ਬੱਕਰੀ, ਨਾਲੇ ਧਾਰ ਕੱਢਾਂ ਨਾਲੇ ਰੋਵਾਂ, ਮਾਰ ਖੰਡੀ ਦੇ ਗਿਆ ਬੱਕਰੀ, ਨਾਲੇ ਧਾਰ ਕੱਢਾਂ ਨਾਲੇ ਰੋਵਾਂ, ਮਾਰ ਖੰਡੀ ਦੇ ਗਿਆ ਬੱਕਰੀ, ਨਾਲੇ ਧਾਰ ਕੱਢਾਂ ਨਾਲੇ ਰੋਵਾਂ, ਮਾਰ ਖੰਡੀ ਦੇ ਗਿਆ ਬੱਕਰੀ, ਨਾਲੇ ਧਾਰ ਕੱਢਾਂ ਨਾਲੇ ਰੋਵਾਂ।
ਵੇ ਤਾਰ ਜੰਗਲਾ
ਪਵਾ ਦੇ ਹਾਣੀਆਂ ਵੇ, ਨਹਿਰੋਂ ਪਾਰ ਬੰਗਲਾ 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 ਪਵਾ ਦੇ ਹਾਣੀਆਂ ਵੇ, ਨਹਿਰੋਂ ਪਾਰ ਬੰਗਲਾ।
ਧਰਤੀ ਨਸੀਬਾਂ ਵਾਲੀ, ਜਿੱਥੇ ਨੂੰਹ
ਸੱਸ ਨੱਚੀਆਂ, ਇਹ ਧਰਤੀ ਨਸੀਬਾਂ ਵਾਲੀ, ਜਿੱਥੇ ਨੂੰਹ ਸੱਸ ਨੱਚੀਆਂ, ਇਹ ਧਰਤੀ ਨਸੀਬਾਂ ਵਾਲੀ।
ਨੀ ਬੋਲੀ ਮਾਰੀਏ ਛੜੇ ਦੀ, ਇੱਕ ਵਿੱਚ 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 ਨੀ ਬੋਲੀ ਮਾਰੀਏ ਛੜੇ ਦੀ, ਇੱਕ ਵਿੱਚ।
ਮੈਂ ਬੋਲੀ ਪਾਵਾਂ ਲਲਕਾਰ ਕੇ, ਮਧਰੀ ਰਹਿ ਗਈ ਮੈਂ ਬੋਲੀ ਪੈਂਦੀ
ਨਾ ਸਵਾਰ ਕੇ, ਮਧਰੀ ਜੀ ਰਹਿ ਗਈ ਬੋਲੀ ਪੈਂਦੀ ਨਾ ਸਵਾਰ ਕੇ, ਮਧਰੀ ਜੀ ਰਹਿ ਗਈ ਬੋਲੀ ਪੈਂਦੀ ਨਾ ਸਵਾਰ ਕੇ, ਮਧਰੀ ਜੀ ਰਹਿ ਗਈ ਬੋਲੀ ਪੈਂਦੀ ਨਾ।
ਖਜੂਰ ਵਾਂਗੂ ਹੱਥ ਲਾਇਆ ਤੇ ਤਪ ਗਈ ਤੰਦੂਰ ਵਾਂਗੂ,
ਹੱਥ ਲਾਇਆ ਤੇ ਤਪ ਗਈ ਤੰਦੂਰ ਵਾਂਗੂ, ਹੱਥ ਲਾਇਆ ਤੇ ਤਪ ਗਈ ਤੰਦੂਰ ਵਾਂਗੂ।
ਛੋਲਿਆਂ ਦੀ ਦਾਲ ਵਿੱਚ ਰੋੜ ਕੋਈ ਨਾ, ਜਿੱਥੇ ਸੱਸ ਮੁਟਿਆਰ
ਉੱਥੇ ਜ਼ੋਰ ਕੋਈ ਨਾ, ਜਿੱਥੇ ਸੱਸ ਮੁਟਿਆਰ ਉੱਥੇ ਜ਼ੋਰ ਕੋਈ ਨਾ, ਜਿੱਥੇ ਸੱਸ ਮੁਟਿਆਰ ਉੱਥੇ ਜ਼ੋਰ ਕੋਈ ਨਾ, ਜਿੱਥੇ ਸੱਸ ਮੁਟਿਆਰ ਉਹਦਾ ਹਾਲ ਕੋਈ ਨਾ, ਜਿੱਥੇ ਸੱਸ ਮੁਟਿਆਰ ਉਹਦਾ ਹਾਲ ਕੋਈ ਨਾ, ਜਿੱਥੇ ਸੱਸ ਮੁਟਿਆਰ ਉਹਦਾ ਹਾਲ ਕੋਈ ਨਾ।
ਪੂਰੀ ਨੱਚਦੀ ਕਾਤੋਂ ਨੀ ਐਵੇਂ ਤੇਰੀ ਪੂਰੀ
ਦੀ ਹੈ ਨਾ ਸੱਸ ਉਹ ਵੀ ਮਾਂ ਏ ਕਿਸੇ, ਨਾ ਸੱਸ ਉਹ ਵੀ ਮਾਂ। ਮਾਰਦੀ ਨੀ ਕੁੜੀਓ, ਦੁਖਦੇ ਨੇ ਗੋਡੇ ਲੰਗ ਮਾਰਦੀ ਨੀ ਕੁੜੀਓ, ਲਿਖ ਨਹੀਂ ਮੋੜ ਬੇਈਮਾਨਾ।